ਗਲੀ ਨੰਬਰ ਛੱਬੀ ਫਤਿਹ ਸਿੰਘ ਕਲੋਨੀ ਦੇ ਨਿਵਾਸੀ ਬਿਜਲੀ ਵਿਭਾਗ ਦੀ ਲਾਪਰਵਾਹੀ ਤੋਂ ਪਰੇਸ਼ਾਨ ਹਨ, ਕਿਉਂਕਿ ਬਿਜਲੀ ਵਿਭਾਗ ਵੱਲੋਂ ਬਿਜਲੀ ਦੇ ਮੀਟਰ ਲਗਾਉਣ ਲਈ ਬਾਕਸ ਲਗਾਏ ਹੋਏ ਆ, ਕਿਉਂਕਿ ਬਾਕਸ ਖੁੱਲੇ ਰਹਿੰਦੇ ਹਨ ਅਤੇ ਬਿਜਲੀ ਦੀਆਂ ਤਾਰਾਂ ਵਿੱਚ ਕੋਈ ਜੋੜ ਹਨ। ਇਹਨਾਂ ਜੋੜਾਂ ਕਾਰਨ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਲਾਕੇ ਦੇ ਲੋਕਾਂ ਨੇ ਆਖਿਆ ਕਿ ਕਈ ਵਾਰ ਬਿਜਲੀ ਵਿਭਾਗ ਨੂੰ ਇਸ ਦੀਆਂ ਸ਼ਿਕਾਇਤਾਂ ਕੀਤੀਆਂ ਹਨ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਇੱਕ ਵਾਰ ਫਿਰ ਬਿਜਲੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਜੋ ਉਹਨਾਂ ਦੇ ਘਰ ਦੇ ਅੱਗੇ ਤਾਰਾਂ ਲੰਘ ਰਹੀਆਂ ਹਨ, ਉਹਨਾਂ ਦਾ ਹੱਲ ਕੀਤਾ ਜਾਵੇ ਅਤੇ ਬਿਜਲੀ ਦੇ ਮੀਟਰ ਗਲਤ ਢੰਗ ਨਾਲ ਲੱਗੇ ਹੋਏ ਹਨ, ਉਹਨਾਂ ਨੂੰ ਵੀ ਸਹੀ ਢੰਗ ਨਾਲ ਲਗਾਇਆ ਜਾਵੇ।
ਮੈਂ ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਦੇਣਾ ਚਾਹੁੰਦਾ। ਜਿਹੜੇ ਸਾਡੇ ਮੀਟਰ ਲੱਗੇ ਇੱਥੇ, ਇੱਕ ਮੀਟਰ ਦੇ ਵਿੱਚ ਪੰਜ ਪੰਜ ਛੇ ਛੇ ਮੀਟਰ ਲੱਗੇ ਆ, ਇੱਕ ਖੰਭੇ 'ਤੇ ਦਸ ਦਸ ਮੀਟਰ ਲੱਗੇ ਆ, ਜਿਹੜੇ ਕਿ ਸਾਰੇ ਬਕਸੇ ਖੁੱਲ੍ਹੇ ਆ। ਅਸੀਂ ਬੜੀ ਵਾਰੀ ਬੱਤੀ ਵਾਲਿਆਂ ਨੂੰ ਕੰਪਲੇਂਟਾਂ ਪਾ ਚੁੱਕੇ ਹਾਂ, ਐਮ ਐਲ ਏ ਨੂੰ ਕਹਿ ਚੁੱਕੇ ਹਾਂ, ਜਿਹੜੇ ਮੌਜੂਦਾ ਕੌਂਸਲਰ ਉਹਨਾਂ ਨੂੰ ਕਹਿ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ। ਅਤੇ ਅੱਜ ਸਾਡੀ ਰਿਕੁਐਸਟ ਹੈ ਕਿ ਇਹਦੀ ਸੁਣਵਾਈ ਕੀਤੀ ਜਾਵੇ। ਸਾਨੂੰ ਬੱਚੇ ਦੇ ਕੋਈ ਹੱਥ ਲੱਗ ਜਾਏ, ਕੋਈ ਹੱਥ ਉਹਦਾ ਕੋਈ ਜ਼ਿੰਮੇਵਾਰ ਨਹੀਂ ਲੈਂਦਾ। ਇਸ ਕਰਕੇ ਬਾਈ ਰਿਕੁਐਸਟ ਕਰਦੇ ਹਾਂ, ਐਮ ਐਲ ਏ ਸਾਹਿਬ ਨੂੰ ਕਹਿੰਦੇ ਹਾਂ, ਬਿਜਲੀ ਵਾਲੇ ਬੋਰਡ ਚੇਅਰਮੈਨ ਨੂੰ ਕਹਿੰਦੇ ਹਾਂ ਕਿ ਇਹਦੀ ਸੁਣਵਾਈ ਕੀਤੀ। ਦੇਖੋ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਤਾਰਾਂ 'ਤੇ ਤਾਰਾਂ ਜੁੜੀਆਂ। ਰਾਤੀ ਬੱਤੀਆਂ ਗਈਆਂ, ਤਿੰਨ ਕੇ ਵੀ ਦੀ ਤਾਰ ਨਹੀਂ ਮਿਲੀ ਬੱਤੀ ਵਾਲਿਆਂ ਨੂੰ, ਇੱਕ ਕੇ ਵੀ ਪਾ ਗਿਆ, ਪੱਚੀ ਦੀ ਘਰ ਬੰਦ ਸੀ, ਉਹ ਵੀ ਚਾਲੂ ਕਰਾਇਆ ਜੀ। ਇਹ ਇੱਥੇ ਬਹੁਤ ਮਾੜਾ ਹਾਲ ਆ, ਇਹ ਕਲੋਨੀ ਕੋਈ ਸੁਵਿਧਾ ਨਹੀਂ ਦਿੱਤੀ ਜਾ ਰਹੀ।
ਇਹ ਫਤਿਹ ਸਿੰਘ ਕਾਲੋਨੀ ਹੈ, ਛੱਬੀ ਨੰਬਰ ਬੰਡਰੀ ਕਲੋਨੀ ਵੱਜਦੀ ਹੈ। ਇੱਥੇ ਤਾਰਾਂ ਦੀ ਬੜੀ ਸਮੱਸਿਆ ਹੈ। ਇੱਥੇ ਜਿਵੇਂ ਕਿ ਤੁਸੀਂ ਦੇਖਦੇ ਪਏ, ਮੀਟਰ ਸਾਰੇ ਖੁੱਲ੍ਹੇ ਪਏ ਨੇ, ਕੋਈ ਬੱਚੇ ਦਾ ਕੋਈ ਹੱਥ ਪੈਂਦਾ, ਬਰਸਾਤ ਦੇ ਮੌਸਮ ਨੇ, ਕਿਸੇ ਵੇਲੇ ਅਰਥ ਆ ਜਾਂਦਾ। ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ, ਇਹ ਬਕਸੇ ਬੰਦ ਕਰਾਏ ਜਾਣ, ਜਿਨ੍ਹਾਂ ਜਿਨ੍ਹਾਂ ਦੇ ਬਕਸੇ ਨੇ ਘਰ ਦੇ ਅੱਗੇ ਲਵਾਏ ਜਾਣ, ਨਾ ਕਿ ਚੌਂਕ ਦੇ ਵਿੱਚ ਲਵਾਏ ਜਾਣ, ਕਿਉਂਕਿ ਜਦੋਂ ਬਕਸੇ ਖੁੱਲ੍ਹਦੇ ਆ, ਕੋਈ ਨਾ ਕੋਈ ਬੰਦਾ ਇੱਥੇ ਆ ਕੇ ਕੁੰਡੀ ਵੀ ਪਾ ਲੈਂਦਾ, ਜਿਹੜਾ ਕਿ ਇਲੈਕਟ੍ਰੀਸਿਟੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਅਤੇ ਕਈ ਜਿਹੜੀ ਕੁੰਡੀ ਪਾ ਲੈਂਦੇ ਨੇ, ਉਹ ਕਿਸੇ ਦੇ ਮੀਟਰ ਦੇ ਨਾਲ ਪਾ ਲੈਂਦੇ ਨੇ, ਪਰ ਉਹਦਾ ਤਾਂ ਬਿੱਲ ਆਉਣਾ ਨਹੀਂ, ਅਤੇ ਜਿਹਦਾ ਬਿੱਲ ਆਉਂਦਾ ਉਹ ਡਬਲ ਆ ਜਾਂਦਾ, ਉਹ ਪਤਾ ਵੀ ਨਹੀਂ ਚੱਲਦਾ। ਰਾਤੋਂ ਰਾਤ ਕੁੰਡੀ ਪੈ ਵੀ ਜਾਂਦੀ, ਸਵੇਰੇ ਲੱਥ ਵੀ ਜਾਂਦੀ। ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ, ਇਹ ਬਕਸੇ ਬੰਦ ਕਰਵਾ ਕੇ ਉਹਨਾਂ ਦੇ ਘਰ ਦੇ ਅੱਗੇ ਲਵਾਏ ਜਾਣ ਜਿਨ੍ਹਾਂ ਜਿਨ੍ਹਾਂ ਦੇ ਬਕਸੇ ਨੇ। ਜਿਹੜੀਆਂ ਤਾਰਾਂ ਕੋਠੇ ਦੀ ਲੰਘਦੀਆਂ, ਜਿਹੜੀਆਂ ਤਾਰਾਂ ਹਾਈ ਵੋਲਟੇਜ ਦੀਆਂ, ਉਹਨਾਂ ਨੂੰ ਠੀਕ ਕਰਵਾਇਆ ਜਾਵੇ। ਇੱਕ ਸਿਸਟਮ ਦੇ ਨਾਲ ਸਾਰਾ ਕੰਮ ਹੋਵੇ, ਜਿਹੜੇ ਪਤਾ ਲੱਗੇ ਇਹ ਫਤਿਹ ਸਿੰਘ ਕਲੋਨੀ ਹੈ।
ਮੈਂ ਬੱਤੀਆਂ ਨੇ ਕਿੰਨੇ ਚਿਰ ਕਿਹਾ, ਕਿੰਨੀ ਵਾਰ ਆਖਿਆ ਵੀ ਜਿਨ੍ਹਾਂ ਦਾ ਮੀਟਰ ਹੈਗੇ ਆ ਉਹਨਾਂ ਦੇ ਬੂਹੇ ਲੱਗੇ ਲਾਓ। ਉਹ ਭਾਈ ਕਿ ਲਾ ਲਾਂਗੇ ਦਰਖਾਸਤਾਂ ਤੋਂ, ਕੌਣ ਦਰਖਾਸਤ ਲੱਗ? ਤੁਸੀਂ ਜਦ ਨਵੇਂ ਮੀਟਰ ਲਾਉਂਦੇ ਜੇ ਤੇ ਘਰਾਂ ਬੂਹੇ ਲੱਗੇ ਇੱਕ ਮੀਟਰ ਠੋਕੋ। ਇਹ ਵੇਖੋ, ਜਦ ਬਾਈ ਬੱਚਾ ਹੱਥ ਲਾ ਦੇ ਕੋਈ ਤੇ ਉਹ ਉਹਨੂੰ ਬ- ਇਹ ਛੱਡੇਗੀ ਤੇ ਬੱਤੀ ਛੱਡੇਗੀ? ਆ ਵੇਖੋ ਕਿਤਨਾ ਜਿਹੜੇ ਬਿਜਲੇ ਨਾਲ ਨਾ ਨਾ ਲ- ਲਟਕੇ ਪਏ ਆ, ਉਹ ਹਿਸਾਬ ਨਾਲ ਵੇਖੋ, ਹਰ ਪਾਸੇ ਵਿੱਚ ਝਾਤੀ ਮਾਰੋ, ਕਿਉਂਕਿ ਕਿਤਨਾ ਮੀਟਰ ਲਟਕਾ ਕੇ ਚਲੇ ਗਏ ਆ। ਇਹ ਕੱਲ੍ਹ ਨੂੰ ਇੱਥੇ ਕੋਈ ਹਾਦਸਾ ਆ ਜਾਏ, ਕੌਣ ਜ਼ਿੰਮੇਵਾਰ ਹੈਗਾ? ਉੱਤੇ ਕਦੇ ਕੰਪਲੇਂਟਾਂ ਪਾਈਆਂ, ਆਜ ਨੇ ਆਜ ਨੇ, ਉਹਨਾਂ ਸਿਰਫ ਤਨਖਾਹਾਂ ਲੈਣ ਦਾ ਪਤਾ ਹੈ ਤੇ ਬਾਕੀ ਕੋਈ ਕੰਮ ਨਹੀਂ ਹੁੰਦਾ ਪਿਆ। ਬਿਜਲੀ ਮਹਿਕਮਾ ਆਪਾਂ ਕੱਲ੍ਹ ਜੇ ਨੂੰ ਸੱਦਣਾ, ਉਹਨੂੰ ਮੌਕਾ ਵਿਖਾਉਣਾ ਵੀ ਇਹ ਵੇਖੋ, ਠੀਕ ਕਰੋ, ਫਿਰ ਫਿਰ ਉੱਤੇ ਕੰਪਲੇਂਟਾਂ ਪਾਵਾਂਗੇ ਫਿਰ ਤੁਹਾਡੀਆਂ।